ਚਾਰਾ ਕੀਤੀ ਆ ਮੰਤਲ ਕੀਤਾ ਪਾਰਟੀ ਦੀ ਮਜ਼ਬੂਤੀ ਦੀ ਗੱਲ ਕੀਤੀ ਹੈ ਤੇ ਤਕਰੀਬੇ ਨੂੰ ਅੱਤੇ ਲੀਡਰ ਜਿਹੜੇ ਪਾਰਟੀ ਦੇ ਸਾਰੇ ਇਹ ਤਕਰੀਬਨ ਕਿਸੇ ਨੂੰ ਟੈਲੀਫੋਨ ਨਹੀਂ ਕੀਤਾ ਸੰਤਾਰੀ ਲੀਡਰ ਸੀ ਉਸਨੂੰ ਮੇਂ ਕਿਸੇ ਨੂੰ ਟੈਲੀਫੋਨ ਕੀਤਾ ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀ ਕਾਹਨੇ ਕਰ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿਦਾਂ ਰਵੇਗੀ ਕਿਦਾਂ ਇਸ ਕਰਕੇ ਅਸੀਂ ਚੱਲ ਨਹੀਂ ਆ ਕਿ ਨੂੰ ਪਤਾ ਲੱਗ ਜਾਏ ਕਿ ਸ਼੍ਰੀ ਅਕਾਲ ਦਰਸ ਸਾਹਿਬ ਦੇ ਭਾਵੀ ਮੰਨਣ ਦੀ ਖੇਮਾ ਜਾਚਨਾ ਕਰਨ ਦੀ ਗਿਦੀ ਕੀ ਹੈ ਅਸੀਂ ਅਕਾਲੀ ਜੱਟੇ ਆ ਅਕਾਲੀ ਪੜੇ ਆ ਅਕਾਲੀ ਪਰਵਾਹ ਇਹ ਮਾਨੀ ਹੋ ਜਾਂਦੀ ਜੇ ਜਿਹੜੇ ਬੰਦੇ ਆ ਤੇਰੇ ਆਪ 25 25 ਸਾਲ ਝੂਠੇ ਰਹਿੰਦੇ ਨੇ ਰੇ ਮਨਿਸਟਰੀਆਂ ਦੇ ਤੇ ਉਧਰ ਦੀ ਤਾਕਤਾਂ ਦੇ ਕੋਲੋਂ ਮੱਤਾ ਦੇਣੀ ਹੈ ਤਾਕਤ ਤੇ ਕੋਈ ਮੰਗ ਲਈ ਆਪੇ ਜਿਹੜੇ ਤਾਕਤ ਦੇ ਉੱਤੇ ਬੇਨਤੀ ਕਰ ਰਹੀ ਹੁੰਦੀ ਹੈ ਉਹ ਤਾਕਤ ਦੇ ਸਾਹਮਣੇ ਜੱਜਦਾਰ ਖੜੇ ਹੁੰਦੇ ਆ ਉਹਨਾਂ ਨੇ ਇੱਕ ਵਾਰ ਸਹਰਾ ਵਾਲੀ ਦਿੱਤੀ। ਦੂਜੀ ਜਿਹੜੀ ਗੱਲ ਹੈਗੀ ਹੈ ਇੱਕ ਪੌੜਾ ਤਾਂ ਨਾ ਤੇ ਆ ਦੋ ਪੌੜਾ ਜੇ ਹੋਰ ਉਹਨਾਂ ਨੇ ਕੌਮ ਦੀ ਪਰੰਪਰਾ ਤੇ ਮਰਿਆਦਾ ਦਾ ਵੀ ਘਾਟ ਕੀਤਾ। ਆਨ ਵਿੱਚ ਵੀ ਤਰੰਦਾਜੀ ਕੀਤੀ ਜਿਸ ਤਰ੍ਹਾਂ ਕਵਰੇਜ ਜਾਣਗੇ ਉਹਨਾਂ ਮਾਫੀ ਮੰਗ ਲੈਣਗੇ ਹਰ ਵਾਰ ਖਲਾਇਆ ਕਰਨਗੇ ਉੱਥੇ ਜਾ ਕੇ ਮਾਫੀ ਮੰਗ ਲੈਣਗੇ ਫਿਰ ਕੀ ਲੋੜ ਸੀ ਸਰਦਾਰ ਸੁਜੀਰ ਸਿੰਘ ਬਨਾਲੇ ਨੂੰ ਤੇ ਬੂਟਾ ਸਿੰਘ ਬਨਗਿਆ ਨੂੰ ਕਾਚ ਪੱਲਾ ਪੱਟੀ ਪਾ ਕੇ ਆਪ ਪਾਪੀ ਤੋਂ ਬਖਸ਼ਣ ਹਾਰ ਤੇ ਚਾਰੀ ਚਾਰੀ ਦਿਨ ਕਿੱਥੇ ਜਾਂਦੇ ਸੀ ਸਟੂਹੀ ਸੇ ਬਨਾਲਾ ਕੁਰਸੀ ਤੇ ਵੀ ਬੰਨਦੇ ਸੀ ਪੱਟੀ ਵੀ ਸੀ ਲਾਉਂਦੇ ਤੇ ਜੇ ਥੰਮਲੇ ਨਾਲ ਬੰਨਾਂ ਦੀ ਗੱਲ ਕੀਤੀ ਸੀ ਮਹਾਰਾਜਨ ਜੀ ਸੇ ਉਹਨੇ ਕੱਪੜੇ ਲਾਉਣੇ ਜੋ ਸ਼ੁਰੂ ਕੀਤੇ ਗਲ ਹੋ ਗਿਆ ਮਾਫ਼ ਕਰ ਦਿੱਤਾ ਸੰਗਤ ਰੇ ਸੰਗਤ ਬਖਸ਼ਣ ਹਾਰਿਆ ਸਮਾਂ ਕੰਸਪਟ ਸਪਸ਼ਟ ਕਰਨਾ ਸਹੀ ਪਰ ਇਹ ਜਿਹੜੀ ਵਿਧੀ ਵਿਧਾਨ ਹੈ ਉਹਦੇ ਵਿੱਚ ਕਿਸੇ ਨੂੰ ਕੋਈ ਹੱਕ ਨਹੀਂ ਕਿ ਗੁਰਮਤ ਦਾ ਕਾਹਨ ਕਰੇ ਵਿਧੀ ਵਿਧਾਨ ਚ ਤਕਰੰਦਿਆ ਜੀ ਕਰੇ ਜਾਂ ਉਹਨੂੰ ਤਬਦੀਲੀ ਕਰੇ ਉਹਦੇ ਵਿੱਚ ਕੋਈ ਹੋਰ ਨਾ ਆਪਣੀ ਕਰਕੇ ਤੇ ਉਹ ਕੰਮ ਨੂੰ ਤੁਮਣਾ ਕਰੇ ਸੇ ਇਹ ਫਰਕ ਹੈ ਮੈਂ ਘਰੋਂ ਬਾਹਰ ਗਈ ਨਹੀਂ ਕ੍ਰਿ ਸ਼੍ਰੋਮਣੀ ਅਕਾਲੀ ਦਲ ਜੋ ਕਰੀ ਜ਼ਿੰਦਗੀ ਚ ਪਿਆਰ ਹੀ ਬਾਹਰ ਕੱਢਿਆ ਜਦੋਂ ਮਨਾਉਣ ਆਏ ਤਾਂ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਨਾਲ ਚਪਾਈ ਨਹੀਂ ਮੈਂ ਉਹਨਾਂ ਨੂੰ ਸਹਿਮਤੀ ਦਿੱਤੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ ਉਹਦਾ ਅਹਿਸਾਸ ਕੀਤਾ ਆ ਕਿ ਐਸੀ ਗਲਤੀ ਕੀਤੀ ਸਾਨੂੰ ਕੋਈ ਹੱਕ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਜੇ ਤੁਹਾਨੂੰ ਕੱਢਣ ਦੀ ਤੇ ਮੈਂ ਨੇ ਕਦੀ ਵੀ ਨਹੀਂ ਨਿਕਲੀ ਬਾਹਰ ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਹਾਨੂੰ ਕੱਢ ਦਿੱਤਾ ਮੈਂ ਕਿਹਾ ਉਹ ਕੌਣ ਹੈ ਚੁਣਿਆ ਹੋਇਆ ਪਰਦਾ ਨਾ ਡਾਣੀ ਜਿੱਤਾਂ ਬਣੋ ਕੋਈ ਕandidate ਚੋ ਕਿਸੇ ਨੂੰ ਵੀ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ ਏ ਇਦਾਂ ਕਰ ਦੋਗੇ ਅਸੀਂ ਕੋ ਡਿਸਪਲਨ ਬਣ ਕੀਤਾ ਔਰ ਕਾਲੇ ਨੂੰ ਡਿਸਪਲਨ ਬਣ ਕੀਤਾ 25 ਤਰੀਕ ਨੂੰ ਅਸੀਂ ਪਾਰਟੀ ਦੀ ਵਿਚਾਰਾ ਕੀਤੀ ਆ ਮੰਤਨ ਕੀਤਾ ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ ਤੇ ਜੇ ਅਸੀਂ ਪਾਰਟੀ ਦਾ ਹਰ ਨਾਰਾ ਮਾਰ ਰਹੇ ਆ ਲੋਕਾਂ ਨੂੰ ਲਾਂਬਨ ਕਰਦੇ ਆ ਤੇ ਤਕਰੀਕ ਨੂੰ ਜੇ ਕਹਾਂ ਉਹ ਬੀਬੀ ਨੂੰ ਇੰਨਾ ਨਾਲ ਜ਼ੁਲਮ ਕੀਤਾ ਤੇ ਉਹ ਵਿਚਾਰੀ ਰੋ ਰੋ ਪਈ ਸੀ ਅੱਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਹਿਣਾ ਨਾ ਪੈਂਦਾ ਉਹਨੇ 45 ਸਾਲ ਸੇਵਾ ਕੀਤੀ ਤੇ ਜੇ ਸਰਦਾਰ ਸੁਭੀਸ਼ੇ ਬਾਦ ਆਪੇ ਹੀ ਆਪਣੇ ਦਸਕਤਾਂ ਨਾਲ ਟੱਕ ਦੇਵੇ ਨਾਲੇ ਆਪਣੇ ਦਸਕਦਾਂ ਨੂੰ ਤੋਹੀਨ ਕੀਤੀ ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ ਨਾਲੇ ਪਾਰਟੀ ਦਾ ਅਕਸਰੀਮਾ ਕੀਤਾ ਲੋਕਾਂ ਦੇ ਵਿੱਚ ਅੱਜ ਹਾਹਾਕਾਰ ਮੱਚ ਗਈ ਵਿਸ਼ਾਲ ਲੈ ਕੇ ਘਰ ਬੈਠੇ ਹੁਣ ਤੇ ਜਿਹੜਾ ਸਾਡੇ ਨਾਲ ਇੰਟਰਵਿਊ ਵਿੱਚ ਦਾਖਲ ਹੋਵੇ ਗਰਵਨ ਸਿੰਘ ਮੰਨਨ ਉਹਦੀ ਚੁਗਲੀਆਂ ਸੁਣ ਕੇ ਇਹ ਕਹਿ ਕੇ ਕਿ ਬਾਪੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ ਪਰ ਅਫਸੋਸ ਹੈ ਅੱਜ ਜੀ ਬਾਗੀ ਹੋ ਗਏ ਇੱਕ ਦਿਨ ਪਹਿਲਾਂ ਤੇ ਬਾਦ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ ਤੁਸੀਂ ਮੀਟਿੰਗ ਚ ਆਣਾ ਜਦੋਂ ਮੈਨੂੰ ਪਤਾ ਲੱਗਾ ਕਿ ਸਾਰੀ ਅੱਧੇ ਲੀਡਰ ਜਿਹੜੇ ਪਾਰਟੀ ਦੇ ਸਾਰੇ ਹੀ ਤਕਰੀਬਨ ਕਿਸੇ ਨੂੰ ਟੈਲੀਫੋਨ ਨਹੀਂ ਕੀਤਾ 47 ਲੀਡਰ ਸੀ ਉਸਨੂੰ ਮੇਲ ਕਿਸੇ ਨੂੰ ਟੈਲੀਫੋਨ ਗਿਆ ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀ ਕੱਢ ਕੱਢ ਕੇ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿਦਾਂ ਰਹੇਗੀ ਕਿਦਾਂ ਇਸ ਕਰਕੇ ਵੀਰੋ ਗੱਲ ਸੁਣੋ ਇਸ ਪਾਰਟੀ ਨੂੰ ਤੁਸੀਂ ਵੀ ਤੁਹਾਡੇ ਗੁਰਦਾਨਾਂ ਵੀ ਆਪਣੇ ਖੂਨਾਂ ਸਿੰਜਿਆ ਤੁਹਾਨੂੰ ਵੀ ਦਰਦ ਹੈ ਇਹ ਖੇਤਰੀ ਪਾਰਟੀ ਹੀ ਨਹੀਂ ਇਹ ਇਤਿਹਾਸਕ ਖੇਤੀ ਪਾਰਟੀ ਹੈ ਇਸ ਰਾਜਤਾ ਦੀ ਪਾਰਟੀ ਹੈ ਇਹ ਮਰਿਆਦਾ ਦੀ ਪਾਰਟੀ ਹੈ ਇਹਨਾਂ ਕੋਲ ਅਰਸ਼ ਪਰ ਇਹਦੀ ਕੀ ਸੋਚ ਹੈ ਇਹਦੀ ਕੋਈ ਵਿਚਾਰਧਾਰਾ ਇਸ ਦਾ ਕਿ ਤਗੜੇ ਹੋ ਕੇ ਮਜ਼ਬੂਤ ਕਰੋ ਪ੍ਰਧਾਨ ਇੱਕ ਲੱਗਦੀ ਵੀ ਬੋਲਿਆ ਮੈਂ ਉਸ ਦਿਨ ਵੀ ਗਿਆ ਕੋਰ ਕਮੇਟੀ ਚ ਕਿ ਪ੍ਰਧਾਨ ਦਸਤੇ ਵੀ ਉਹ ਜਿਹੜੀ ਸੀ ਮਾਫੀ ਸੀ ਠੀਕ ਸੀ ਸ਼੍ਰੀ ਅਕਾਦਾਰ ਸਾਹਿਬ ਨੇ ਜਿੱਦ ਤੱਕ ਦੱਸਦੇ ਵੇ ਕਿ ਉਹ ਮਾਫੀ ਠੀਕ ਸੀ

ਸਾਨੂੰ ਜਦੋਂ ਆਜਾ ਸਾਹਿਬ ਕੱਲ ਵਿਵਾਜੀ ਨੇ ਕਿਹਾ ਕਿ ਸਾਰੇ ਜਿਹੜੇ ਬੀਜੇਪੀ ਦੇ ਸਪੂਟਰ ਸੋ ਤਾਂਾਨੂੰ ਇਸੀ ਕੇ ਨਾਮ ਸਾਨੂੰ ਵਿਵਾਜੀ ਦੇ ਸਾਡੀ ਪੀੜੀ ਲੋੜ ਨਹੀਂ ਲਾ ਕੇ ਸੇ ਲੀਡਰ ਦੇ ਸਰਟੀਫਿਕੇਟ ਦੀ ਲੋੜ ਹੈ ਅਕਾਲੀ ਜੱਟੇ ਆ ਅਕਾਲੀ ਪੜੇ ਆ ਅਕਾਲੀ ਪਰਵਾਰ ਹੈ ਮਰਨ ਜਾਵਾਂਗੇ ਤੇ ਕਿ ਸ਼ੋਮਣੀ ਕਾਲੀ ਤਾਨੂੰ ਕਦੀ ਨਿਯਮਾਂ ਨਹੀਂ ਹੋਣ ਜਾਂਦੇ ਜਿਹੜੇ ਬੰਦੇ ਆ ਜਿਹੜੇ ਆਪ 25 25 ਸਾਲ ਝੂਠੇ ਲੈਂਦੇ ਨੇ ਰੇ ਮਨਿਸਟਰੀਆਂ ਦੇ ਤੇ ਉਧਰ ਦੀ ਤਾਕਤਾਂ ਦੇ ਕੋਈ ਸਨਮਤਾਂ ਦੇਣ ਨਹੀਂ